ਬੜੀ ਐ ਨਹੀਂ।
ਚਲੋ।
ਕੰਬਲ ਲਪੇਟਿਆ।
ਕਹਿੰਦੇ ਚੱਲ, ਨਹੀਂ ਨਹੀਂ, ਉਹ ਕੈਰੀ ਤੋਂ ਗਾਂ ਚੱਲ।
ਮੈਂ ਮੇਰੇ ਕੰਬਲ।
ਏਸੀ ਛੱਡ ਕੇ ਬਾਹਰ ਕੁੜੀ ਅੱਗ ਲੱਗੀ ਗਰਮੀ ਨਾਲ, ਅੰਦਰ ਦਾ ਕੰਬਲ ਲਪੇਟਿਆ।
ਓਏ, ਕਿਸ ਤਰ੍ਹਾਂ ਲੱਗਾ ਤੁਹਾਨੂੰ ਕਿੱਥੇ ਰੱਖਣਾ ਚਾਹੁੰਦੇ ਹਾਂ?
ਗੇੜਾ ਲਾ ਕੇ ਆਉਣਾ ਪੈਣਾ ਉਧਰ। ਟਰੈਕਟਰ ਕੱਢ ਕੇ ਬੇੜਾ ਉੱਧਰ ਛੱਡ ਦਿੰਦੇ ਹਾਂ। ਰਾਣਾ ਰਾਣੇ ਦਾ ਨਹੀਂ ਪਤਾ।
ਚੰਗਾ ਨਹੀਂ ਆ।
ਰਾਹ ਡੇਂਜਰਸ ਇਦਾਂ ਆਂਦਾ ਹੁੰਦੀ ਆਫ ਰੋਡਿੰਗ ਛੇਤੀ ਜਿਹੜੀ ਆ। ਦੱਸ ਵੀ ਤੇ ਕਿਵੇਂ ਲੱਗਦੀ ਇਦਾਂ ਦੀ, ਇਹੋ ਜਿਹੇ ਰਾਹਾਂ ਥਾਣੀ ਲੰਘਣਾ ਪੈਂਦਾ ਜਦੋਂ ਦਰਿਆਵਾਂ ਦੇ ਕੰਢੇ ਤੇ। ਉਹ ਪਾਣੀ ਵਾਲੀ ਡਿੱਗ ਪਈ ਬੋਤਲ। ਉਹ ਮਿੱਤਰ ਦਰਿਆ 'ਚ ਖੜੇ ਟਰੈਕਟਰ ਆਪਣੇ ਦੋਵੇਂ ਹੀ। ਉਹ ਪਾਣੀ ਦੀ ਬੋਤਲ ਫੜੀ ਲਈ ਪੀਤੇ। ਮੈਂ ਤੈਨੂੰ ਆਖਣਾ ਦੋਵੇਂ ਹੀ ਹੂੰ। ਮੈਂ ਤੈਨੂੰ ਆਖਿਆ ਦੋਵਾਂ ਨੇ ਲਿਆਂਦਾ ਬੇੜਾ, ਵੇਖ ਲਾ। ਇੱਕ ਮਗਰ ਤਵੀਆਂ ਹੀ ਲੱਗਾ ਛੱਤੀ ਦੀ ਆਪਣਾ ਝੋਟਾ।
ਫਿਰ ਮਗਰੋਂ ਪਾ ਲਾ, ਇਹ ਖਿੱਚ ਲੈਨੇ ਆ।
ਇਹਨੂੰ ਕੱਢਦੇ ਆ ਬਾਹਰ ਹੁਣ ਆਪਾਂ।
ਫੜਿਆ ਵਾ ਰੱਸਾ ਫੜਾ ਦੇ ਨਾ ਉਧਰੋਂ ਫਿਰ।
ਫੜ ਤੂੰ ਫੋਨ ਤੇ ਮੈਂ ਕਰਾਂ ਵੇਖ, ਇੱਥੇ ਰੱਖ ਬੋਤਲ ਪਾਣੀ ਦੀ। ਚੱਲਣ ਡਈ ਵੀਡੀਓ, ਚੱਲਦੀ ਰਹਿਣ ਦੇ ਏਦਾਂ।
ਆ ਕੇ ਖਿੱਚ, ਮੈਂ ਉਦਾਂ ਘੁੰਮ ਜਾਣਾ। ਨਹੀਂ, ਉਹ ਰੱਸਾ ਪਰਲਾ ਫੜ, ਸਿੱਧਾ ਕਰੀਏ ਥੋੜਾ। ਲੋੜ ਹੀ ਨਹੀਂ ਮੇਰੇ ਨਾਲ ਪਾਉਣ ਦੀ। ਮਗਰਲਾ ਰਹਿਣ ਦੇ।
ਅਗਲਾ ਫੜਾ, ਅੱਗੇ ਸੁੱਟ ਮੈਨੂੰ ਰੱਸਾ ਫੜਾ।
ਸਿੱਧਾ ਹੋ ਜਾਣਾ ਮੈਂ।
ਨਹੀਂ, ਅੱਗੇ ਫੜਾ।
ਪਾਲਾ ਪਾਲਾ, ਸੱਚ ਬਾਅਦ 'ਚ ਤੋਰਨ ਲੱਗਿਆ ਸੌਖੇ ਰਵਾਂਗੇ। ਧਿਆਨ ਨਾਲ।
ਲੱਕੜ ਬੜੀ ਤੂੰ ਭੈਣ ਕਿਤੋਂ ਵਾਲੀ।
ਇੱਥੋਂ ਰੱਸਾ ਫੜ ਕੇ ਖਿੱਚਣਾ। ਪਾਣੀ ਥੋੜਾ ਤੇ ਸੌਖਾ। ਮੈਂ ਲੱਗਾ ਸੀ ਬੇੜਾ ਉੱਥੇ। ਉੱਥੇ।
ਰੱਸੇ ਨੂੰ ਹੱਥ ਪਾ।
ਬੜੀ ਐ ਨੀ।
ਉਹ ਨਾ ਨੇਰਾ ਹੀ ਦੋਵਾਂ ਨਹੀਂ।
ਮਗਰਲਾ ਖਿੱਚ, ਖਿੱਚੀ ਜਾ, ਮਗਰਲਾ ਹੋ ਜਾਣਾ ਸਿੱਧਾ ਬੇੜਾ।
ਖਿੱਚੀ ਜਾ ਪਿੱਛੇ ਵਾਲਾ ਹੁਣ। ਉਧਰ ਬੜਾ ਇੱਥੇ ਲਵਾਏ ਦੀਪੇ ਦਾ।
ਉਧਰ ਪਾਣੀ ਬੜਾ ਤੇਜ਼ ਸੀ। ਸੁੱਟ, ਸੁੱਟ।
ਸੁੱਟ ਦੇ, ਸੁੱਟ ਦੇ।
ਉਹ ਸੁੱਟ, ਗਾਂਹ ਨਹੀਂ ਆਉਣਾ। ਲੱਗਾ ਥੱਲੇ। ਲੱਗਾ ਥੱਲੇ। ਨਹੀਂ ਟਿਕਾਣੇ ਆ।
ਰੱਸੇ ਬੰਨ੍ਹ ਦੋ ਘੁੱਟ।
ਆ ਨਹੀਂ ਪੁੱਜਣਾ ਜਾ ਉਹਦਾ। ਆਹ ਛੋਟਾ। ਅਰੇ।
ਚੱਲ।
ਆਹ ਛੋਟਾ ਵਾ। ਛੋਟਾ ਰੱਸਾ ਏ।
ਕੋਈ ਨਹੀਂ, ਫੜ ਕੇ ਰੱਖ ਲਾ ਤੂੰ। ਚੁੱਕ ਕੇ ਵੇਖ ਲੈਂਦੇ ਆ। ਚੱਲ।
ਬਹਿ ਨਹੀਂ ਟਰੈਕਟਰ ਮਗਰਲੇ ਦੇ ਨਾਲ।
ਆ ਜਾ। ਪੁੱਟ ਦੇ। ਉੱਥੇ ਪੁੱਟਣੇ ਕਿਤੇ।
ਆਪਾਂ ਰੱਖ ਲਾ ਬਾਹਰ ਹੀ, ਉੱਥੇ ਸੁੱਟ ਦੇ, ਆ ਕੇ ਪਾ ਲਾਂਗੇ। ਠੀਕ ਯਾਰ, ਉੱਥੇ ਸੁੱਟੀ ਜਾ, ਉੱਥੇ ਬਥੇਰੇ ਪਾਉਣਾ ਤੇ।
ਤਨਖਾਹ ਕਿੰਨੀ ਮੇਰੀ? ਇਹਦਾ ਕਿੰਨਾ ਡੂੰਘਾ ਦਰਿਆ? ਬੰਦ ਕਰਦਾਂ।
ਦੂਰ ਬੜੀ ਜਾ ਕੇ ਡਿੱਗਣਾ ਈ।
ਕਿੱਥੇ ਜਾਵਾਂ?
ਨਹੀਂ ਤੇ
ਨਹੀਂ ਕਿਹੜੀ?
ਨਹੀਂ, ਉਹ ਹੈਗੀ ਉਹਨਾਂ ਬਣਾਈ ਗਾੜੀ।
ਪਾਣੀ ਕਿਹੜਾ ਸਪੀਡ 'ਚ।
ਲੱਗ ਜਾਣਾ ਨਾ ਸਪੀਡ 'ਚ, ਫਿਰ ਪਤਾ ਲੱਗ ਜਾਣਾ ਤੈਨੂੰ ਸਪੀਡ 'ਚ ਆ ਕਿੱਦਾਂ।
ਕਾਬੂ ਨਹੀਂ ਸਾਡੇ ਕੋਲ, ਡੰਡਾ ਡੁੰਡਾ ਵੀ ਹੈ ਨਹੀਂ ਕਿਸੇ ਬੰਨੇ।
ਹੱਥੋਂ ਛੁੱਟ ਗਈ ਬੇੜੀ, ਨਿਕਲ ਗਈ ਨਾ ਰਸਤੇ 'ਚੋਂ ਇੱਕ ਵਾਰੀ। ਓ ਜੀ। ਸਾਊ ਸਾਈ ਹੋ ਗਏ। ਬੇੜਾ ਉੱਧਰ ਛੱਡ ਕੇ ਤੇ ਬੇੜੀ ਲੈ ਕੇ ਆਏ। ਉਹ ਦੋਵੇਂ ਲੈ ਆਏ ਟਰੈਕਟਰ ਵੇਲਾ ਲੱਦ ਕੇ ਤੇ ਬੇੜਾ ਕੱਲਾ ਈ। ਚੱਲ ਪੀਤਾ ਫੜ, ਫਿਰ ਚੱਲੀਏ। ਲਓ ਜੀ, ਟਰੈਕਟਰ ਲੈ ਆਏ ਪਰੋਂ ਦਰਿਆ ਤੋਂ, ਲਾ ਤਾ ਘਰੇ ਬੂਹੇ ਅੱਗੇ, ਧੋ ਕੇ ਵਾੜਾਂਗੇ ਅੰਦਰ, ਮਿੱਟੀ ਲਾਲ ਲੱਗ ਗਈ ਆ ਟਾਇਰਾਂ 'ਚ। ਮੈਂ ਹੁਣ ਬੂਹੇ ਤੇ ਲਾ ਤਾ ਵੀ ਧੋ ਕੇ ਫੇਰ ਹੀ ਅੰਦਰ ਖੜਾਂਗੇ ਹੁਣ ਇਹਨੂੰ। ਲੈ, ਟਾਇਰ ਤੇ ਆਪਣੇ ਵੀ ਲਿੱਬੜ ਗਏ ਆ।